ਪਰਮੇਸ਼ਵਰ ਕੀ ਸਮਝਾਉਣਾ ਚਾਹੁੰਦੇ ਸੀ ਸਮਸੂਨ ਨੂੰ ਜਾਂ ਆਪਣੇ ਲੋਕਾਂ ਨੂੰ? ਉਸ ਸ਼ੇਰ ਦੇ ਲੋਥ ਦੇ ਵਿੱਚੋਂ ਸ਼ਹਿਦ ਦਾ ਛੱਜਾ ਜਿਹੜਾ ਲੱਗ ਜਾਂਦਾ, ਉਹ ਸ਼ੇਰ ਦੀ ਲੋਥ ਦੇ ਵਿੱਚੋਂ ਮਿੱਠਾ ਸ਼ਹਿਦ ਨਿਕਲਦਾ। ਅੱਜ ਪਰਮੇਸ਼ਵਰ ਇਸ ਵਰਡ ਦੇ ਦੁਆਰਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ। ਜਦੋਂ ਸ਼ੈਤਾਨ ਤੁਹਾਡੇ ਉੱਤੇ ਅਟੈਕ ਕਰਦਾ ਹੈ, ਸ਼ੈਤਾਨ ਤਰ੍ਹਾਂ ਤਰ੍ਹਾਂ ਦੇ ਰੂਪ, ਬਿਮਾਰੀ ਦੇ ਰੂਪ ਦੇ ਵਿੱਚ, ਗਰੀਬੀ ਦੇ ਰੂਪ ਦੇ ਵਿੱਚ, ਜਾਦੂ ਟੋਣਿਆਂ ਦੇ ਰੂਪ ਦੇ ਵਿੱਚ ਤੁਹਾਡੇ ਤੇ ਅਟੈਕ ਕਰਦਾ, ਅੱਜ ਤੁਸੀਂ ਡਰਨਾ ਨਹੀਂ ਆ। ਸਮਸੂਨ ਦੀ ਤਰ੍ਹਾਂ ਉਹਦੇ ਅੱਗੇ ਖੜਨਾ ਆ। ਜਦੋਂ ਸਮਸੂਨ ਉਹ ਸ਼ੇਰ ਨੂੰ ਮਾਰ ਦਿੰਦਾ ਆ ਤੇ ਮੁੜਦੇ ਵਕਤ ਉਹਦੇ ਵਿੱਚੋਂ ਉਹਨੂੰ ਸ਼ਹਿਦ ਮਿਲਦਾ ਆ, ਮਿਠਾਸ ਮਿਲਦੀ ਆ, ਸਵੀਟਨੈਸ ਮਿਲਦੀ ਆ। ਤੇ ਸਮਸੂਨ ਕੀ ਕਰਦਾ? ਉਹ ਛੱਜੇ ਨੂੰ ਚੱਕ ਕੇ ਨਾਲੇ ਸ਼ਹਿਦ ਆਪ ਖਾਂਦਾ, ਛੱਜਾ ਚੱਕ ਕੇ ਲੈ ਜਾਂਦਾ, ਨਾਲੇ ਆਪਣੇ ਮਾਂ-ਬਾਪ ਨੂੰ ਵੀ ਉਹਦੇ ਵਿੱਚੋਂ ਸ਼ਹਿਦ ਦਿੰਦਾ। ਅੱਜ ਜਦੋਂ ਤੁਸੀਂ ਸ਼ੈਤਾਨ ਦੇ ਨਾਲ ਲੜੋਗੇ, ਬਿਮਾਰੀਆਂ ਦੇ ਅਗੇਂਸਟ ਲੜੋਗੇ ਸਪਿਰਚੁਅਲੀ, ਪ੍ਰਾਰਥਨਾ ਦੇ ਦੁਆਰਾ, ਵਚਨ ਦੇ ਦੁਆਰਾ, ਰੋਜ਼ਿਆਂ ਦੇ ਦੁਆਰਾ, ਹਾਲੇਲੂਇਆ, ਤੁਸੀਂ ਆਪਣੀ ਲਾਈਫ ਵਿੱਚ ਮਿਠਾਸ ਨੂੰ ਦੇਖੋਗੇ, ਤੁਸੀਂ ਆਪਣੀ ਲਾਈਫ ਸਵੀਟਨੈਸ ਨੂੰ ਦੇਖੋਗੇ।